ਹਲੋ। ਫਿਰ
ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ, ਕਿ ਤੁਹਾਨੂੰ ਲੱਗਦਾ ਗੰਦੀਆਂ ਹੈਗੀਆਂ ਕੋਈ?
ਥੱਕ ਥੱਕ ਕੇ ਪਸੀਨੋ ਪਸੀਨ ਹੋ ਜਾਂਦੇ।
ਥੱਕ ਥੱਕ ਕੇ ਪਸੀਨੋ ਪਸੀਨ ਕਾਹਦੇ ਨਾਲ ਹੋਣਗੇ?
ਅਰੇ ਯਾਰ, ਜਿੱਦਾਂ ਹੁਣ
ਯਾਰ ਨਹੀਂ ਕਹਿਣਾ ਮੈਂ, ਠੀਕ ਆ, ਤੁਹਾਡੇ ਭਰਾਵਾਂ ਵਰਗਾ। ਚੁੰਨੀ ਲੈ ਲਓ, ਅਸੀਂ ਤੁਹਾਡਾ ਸਤਿਕਾਰ ਕਰਦੇ ਆਂ, ਸਿਰ ਤੇ ਚੁੰਨੀ ਲੈ ਲਓ। ਇੱਥੇ ਜਵਾਬ ਦਿਓ, ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਂਦੇ?
ਕੰਮ ਕਰਕੇ।
ਕਿਹੜਾ ਕੰਮ? ਅੱਛਾ, ਇਹ ਜਿਮ ਦੀ ਗੱਲ ਆ?
ਪਹਿਲਾਂ ਵੀ ਤਾਂ ਮੈਂ ਜਿਮ ਦੀ ਵੀਡੀਓ ਪਾਈ ਸੀ।
ਪਹਿਲੇ ਦੀ ਛੱਡੋ, ਇਹਦੀ ਜਵਾਬ ਦਿਓ, ਇਹ ਤੁਹਾਡੀ ਵੀਡੀਓ।
ਹੁਣ ਮੈਨੂੰ ਇੰਨੀ ਗੱਲ ਦਾ ਨਹੀਂ ਨਾ ਪਤਾ ਹੈਗਾ, ਜਿੱਦਾਂ ਸਾਨੂੰ ਕਹਿੰਦੇ ਉੱਦਾਂ ਕਰ ਲਈਦਾ ਸਰ।
ਅੱਛਾ, ਨਾਰਮਲ ਆ? ਨਾਰਮਲ ਹੈ ਇਹ? ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਵੀ ਕਮਜ਼ੋਰੀ ਹੈਗੀ ਐ, ਕਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ? ਕਰ ਦਾਂਗੇ, ਕਰ ਦਾਂਗੇ।
ਕਿਹੜੇ ਸਾਈਜ਼ ਦੀ ਪ੍ਰੋਬਲਮ ਆ ਬਈ?
ਉਹਨਾਂ ਨੇ ਕਿਹਾ ਹੈ ਜਿੱਦਾਂ ਉੱਦਾਂ ਹੀ ਆਪਾਂ ਬੋਲੇ।
ਫਿਰ ਮੈਂ ਉਹੀ, ਜਾਂ ਤਾਂ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ।
ਹਾਂਜੀ।
ਅਗਲੇ ਦੀ ਕਹੀ ਮੰਨੋਗੇ? ਅਸੀਂ ਕਹਿੰਨੇ ਆ ਖੂਹ ਆ, ਇਹਦੇ ਚ ਲੱਖ ਰੁਪਈਆ ਦਿੰਨੇ ਆ, ਸਾਡੇ ਖੂਹ ਤੇ ਡੂੰਘਾਈ ਮਾਪਣੀ ਆ, ਛਾਲ ਮਾਰਦੀ ਥਾਂ ਉਹਦੇ ਚ। ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ? ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ?
ਹੁਣ ਉਹਨਾਂ ਦਾ ਕੰਮ ਹੀ ਉਹੋ ਜਿਹਾ।
ਕੰਮ ਇਹ ਤਾਂ ਦੇਖੋ, ਇਹ ਤਾਂ ਛੱਡੋ, ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ।
ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ।
ਢਿੱਲੇਪਣ ਦੀ ਕਾਹਦੀ ਪ੍ਰੋਬਲਮ ਆ ਬਈ?
ਤੁਹਾਨੂੰ ਮੈਂ ਉਹੀ ਤਾਂ ਕਹਿੰਦੀ ਆ, ਸਾਰੀ ਗੱਲ ਉਧਰ ਦੀ ਹੈਗੀ ਆ, ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ। ਤੁਸੀਂ ਆਪ ਸਮਝਦਾਰ ਹੈਗੇ ਜੇ ਸਰ। ਹੁਣ ਜਿੱਦਾਂ ਦੀ ਇਦਾਂ ਦੀ, ਹੁਣ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ, ਮੈਂ ਕੁਝ ਵੀ ਇਦਾਂ ਦਾ ਮੂੰਹੋਂ ਗੰਦਾ ਕੋਈ ਵਰਡ ਕੱਢਿਆ ਸਰ, ਜਿੱਦਾਂ ਵਰਡਿੰਗ ਹੈਗੀ ਆ।
ਇਹ ਵਰਡਿੰਗ ਆ, ਬੱਚੇ ਨਹੀਂ ਸੁਣਦੇ? ਇਹ ਵਰਡਿੰਗ ਆ, ਇਹ ਬੱਚੇ ਇੱਥੇ ਧੀਆਂ ਪੁੱਤਰ ਆ, ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ, ਇੰਸਟਾਗ੍ਰਾਮ ਚਲਾਉਂਦੇ ਆ, ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ। ਇੱਕ ਵਾਰੀ ਹੋਈ ਆ ਇਹ।
ਕਰ ਦਾਂਗੇ, ਕਰ ਦਾਂਗੇ।
ਓਕੇ।
ਦੂਰ ਕਰ ਦਾਂਗੇ। ਮੋਟੇ ਮੋਟੇ ਟਾਇਰਾਂ ਵਾਲੀ ਨੱਡੀ ਨਹੀਂ ਗੱਡੀ ਮਿਲ।
ਨੱਡੀ ਕੀ ਹੁੰਦਾ? ਪੰਜਾਬ 'ਚ ਰਹਿੰਦੇ ਆ ਤੁਸੀਂ। ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ, ਅਸੀਂ ਉਹ ਰਿਕਾਰਡਿੰਗ ਸੁਣੀ। ਤੁਸੀਂ ਉਹਨਾਂ ਨੂੰ ਬਕਾਇਦਾ ਉੱਤੋਂ ਇਹ ਗੱਲ ਆਖੀ ਵੀ ਮੈਂ ਕਿਹੜਾ ਸਿੱਖਾਂ ਦੇ ਘਰੇ ਜਾਂ ਗੁਰੂਆਂ ਬਾਰੇ ਕੁਝ ਬੋਲਿਆ, ਇਹ ਕਿਹਾ ਨਾ? ਸਿੱਖਾਂ ਦੇ ਘਰ ਦੀ ਗੱਲ ਨਹੀਂ, ਇਹ ਪੰਜਾਬ ਦੀ ਧਰਤੀ ਆ, ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲ੍ਹਿਆ।
ਹੋਏ ਹੋਏ, ਤੁਹਾਡੀ ਜਨਾਨੀ ਵੀ ਤੁਹਾਡੇ ਤੋਂ ਪਰੇਸ਼ਾਨ ਹੋ ਗਈ ਹੈ।
ਪਹਿਲਾਂ ਦੀ ਛੱਡ, ਬੋਲਦਾ ਕੌਣ ਆ ਇਹ?
ਮੈਂ ਬੋਲਦੀ।
ਕਿਹੜੀਆਂ ਜਨਾਨੀਆਂ ਪਰੇਸ਼ਾਨ ਆ ਵੀ ਆਪਦੇ ਘਰ ਵਾਲਿਆਂ ਤੋਂ?
ਅਰੇ ਹੁਣ ਮੇਰੀ ਗੱਲ ਸੁਣੋ ਨਾ, ਜਿੱਦਾਂ ਹੁਣ ਅਗਲਿਆਂ ਦਾ ਕੰਮ ਹੈਗਾ ਵਾ, ਉਹ ਮੈਨੂੰ ਕਹਿੰਦੇ ਨੇ ਤੁਸੀਂ ਆਹ ਬੋਲੋ, ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ, ਆਪਾਂ ਬੋਲਦੇ ਹਾਂ ਕੰਟੈਂਟ ਦੇ ਥਰੂ, ਜਿੱਦਾਂ ਆਪਾਂ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ।
ਓਕੇ, ਤੁਹਾਨੂੰ ਇਹ ਵੀਡੀਓ ਪਾ ਕੇ, ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ?
ਵੀਡੀਓ ਪਾ ਕੇ ਇਹ ਹੋਇਆ ਕਿ
ਪੈਸੇ ਮਿਲੇ? ਪੈਸੇ ਤੱਕ ਮਤਲਬ ਆ ਗਾਂਹ ਕਿਸੇ ਦਾ ਬੱਚਾ। ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਪ੍ਰਮੋਸ਼ਨ ਕਰਤੀ, ਕਰਤੀ। ਉਹ ਜਦੋਂ 14-15 ਸਾਲ ਦੇ ਬੱਚੇ ਵੇਖਣਗੇ ਨਾ ਮੁੰਡੇ, ਉਹ ਆਨਲਾਈਨ ਆਰਡਰ ਕਰਨਗੇ, ਖਾ ਕੇ ਕੀ ਕਰਨਗੇ ਉਹ? ਫਿਰ ਸਾਨੂੰ ਤੁਹਾਡੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਂਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ, ਹਜੇ ਤੱਕ ਵਾਪਸ ਨਹੀਂ ਆਈ। ਤੇ ਫਿਰ ਉਹ ਰੇਪ ਹੁੰਦੇ ਆ, ਤੁਸੀਂ ਕਿਉਂ ਕਰਦੇ ਆ ਇਹ? ਡਿਲੀਟ ਕਰੋ।
ਹਾਂ। ਮੈਂ ਆਹ ਚੀਜ਼ਾਂ ਦੀ ਤੇ ਮੈਂ ਨਹੀਂ ਕਰਾਂਗੀ, ਆਪ ਹੀ ਨਹੀਂ ਕਰਾਂਗੀ ਹੁਣ।
ਮੈਂ ਕਿਉਂ?